ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਹੁਸ਼ਿਆਰਪੁਰ ਦੇ ਬਾਜ਼ਾਰ ਦੇ ਵਿੱਚ, ਜਿੱਥੇ ਕਿ ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਇੱਥੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ। ਕਾਫੀ ਰਸ਼ ਹੈ ਹੁਸ਼ਿਆਰਪੁਰ ਦੇ ਸ਼ਹਿਰ ਵਿੱਚ। ਭੈਣਾਂ ਆਪਣੇ ਭਰਾਵਾਂ ਵਾਸਤੇ ਰੱਖੜੀ ਖਰੀਦਦੀਆਂ ਹੋਈਆਂ, ਭੈਣ ਤੇ ਭਰਾ ਦਾ ਪਿਆਰ ਦਰਸਾਉਂਦਾ ਹੋਇਆ ਇਹ ਤਿਉਹਾਰ ਰੱਖੜੀ ਦਾ। ਰੱਖੜੀ ਕਿਉਂ ਮਨਾਈ ਜਾਂਦੀ ਹੈ, ਇਹਦੇ ਪਿੱਛੇ ਕੀ ਕਾਰਨ ਹੈ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਔਰ ਅਤੇ ਰੱਖੜੀ ਦਾ ਸ਼ੁਭ ਮਹੂਰਤ ਕਿਹੜਾ ਹੈ, ਉਹ ਵੀ ਅਸੀਂ ਆਪ ਜੀ ਨੂੰ ਦੱਸਾਂਗੇ। ਅਸੀਂ ਪੰਡਤ ਦਿਵਿਆਨਾਥ ਸ਼ਾਸਤਰੀ ਜੀ ਜੋ ਹੈ ਹੁਸ਼ਿਆਰਪੁਰ ਦੇ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ। ਸਾਰਾ ਉਹਨਾਂ ਦੱਸਿਆ ਸਾਨੂੰ ਵਿਸਤਾਰ ਵਿੱਚ ਰੱਖੜੀ ਕਿਉਂ ਮਨਾਈ ਜਾਂਦੀ ਹੈ, ਇਹਦਾ ਸ਼ੁਭ ਮਹੂਰਤ ਕਦੋਂ ਹੈ ਤੇ ਕਿਹੜਾ ਟਾਈਮ ਹੈ। ਰੱਖੜੀ ਪਿਆ ਭਰਾ ਅਤੇ ਭੈਣ ਦਾ ਪਿਆਰ ਨੂੰ ਦਰਸਾਉਂਦੀ ਹੈ, ਭੈਣ ਤੇ ਭਰਾ ਦੇ ਸਨੇਹ ਨੂੰ ਦਰਸਾਉਂਦੀ ਹੈ। ਭੈਣ ਰੱਖੜੀ ਵਾਲੇ ਦਿਨ ਆਪਣੇ ਭਰਾ ਦੇ ਗੁੱਟ ਤੇ, ਕਲਾਈ ਤੇ ਰੱਖੜੀ ਬੰਨ੍ਹਦੀ ਹੈ, ਤਾਂ ਜੋ ਉਹਦਾ ਭਰਾ ਹਮੇਸ਼ਾ ਉਹਦੇ ਦੁੱਖ ਸੁੱਖ ਵਿੱਚ ਸਹਾਈ ਹੋਵੇ, ਉਹਦੀ ਸਹਾਇਤਾ ਕਰੇ, ਆਪਸ ਵਿੱਚ ਭੈਣ ਭਰਾ ਦਾ ਰਿਸ਼ਤਾ ਬਣਿਆ ਰਹੇ। ਬੜਾ ਹੀ ਪਵਿੱਤਰ ਰਿਸ਼ਤਾ ਹੈ ਭੈਣ ਭਰਾ ਦਾ। ਰਕਸ਼ਾ ਬੰਧਨ, ਰੱਖੜੀ ਦਾ ਤਿਉਹਾਰ ਬੜਾ ਹੀ ਲੋਕੀ ਜ਼ੋਰ ਸ਼ੋਰ ਨਾਲ ਮਨਾਉਂਦੇ ਹਨ ਤੇ ਹੁਸ਼ਿਆਰਪੁਰ ਦੇ ਵਿੱਚ ਵੀ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ। ਅੱਜ ਬਾਜ਼ਾਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਹੁਸ਼ਿਆਰਪੁਰ ਦੀਆਂ ਰੱਖੋ ਰੌਣਕਾਂ। ਰੱਖੜੀ ਦੇ ਤਿਉਹਾਰ ਤਿਉਹਾਰ ਤੇ ਕਾਫੀ ਰੌਣਕਾਂ ਹਨ, ਕਾਫੀ ਚਹਿਲ ਪਹਿਲ ਹੈ। ਭੈਣਾਂ ਆਪਣੇ ਵੀਰ ਵਾਸਤੇ, ਭਰਾ ਵਾਸਤੇ ਰੱਖੜੀ ਖਰੀਦੀਆਂ ਹੋਈਆਂ, ਖਰੀਦਦਾਰੀ ਕਰਦੀਆਂ ਹੋਈਆਂ। ਰੱਖੜੀ ਨੌਂ ਅਗਸਤ ਨੂੰ ਬੜੀ ਹੀ ਧੂਮ-ਧਾਮ ਨਾਲ ਉੱਤਰ ਭਾਰਤ ਵਿੱਚ, ਯਾਨੀ ਕਿ ਪੂਰੇ ਭਾਰਤ ਵਿੱਚ ਮਨਾਈ ਜਾ ਰਹੀ ਹੈ। ਭੈਣ ਤੇ ਵੀਰ ਦੇ, ਵੀਰ ਜੀ ਦਾ ਤੇ ਭਰਾ ਦਾ ਰਿਸ਼ਤਾ ਜੋ ਕਿ ਸਨੇਹ ਦਾ ਰਿਸ਼ਤਾ ਹੈ, ਬੜੇ ਹੀ ਜ਼ੋਰ ਸ਼ੋਰ ਨਾਲ ਰੱਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਭਾਰਤ ਵਰਸ਼ ਦੇ ਵਿੱਚ, ਸਾਰੇ ਭਾਰਤ ਵਿੱਚ। ਅੱਜ ਰਕਸ਼ਾ ਬੰਧਨ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਅਸੀਂ ਪੰਡਤ ਦਿਵਿਆਨਾਥ ਸ਼ਾਸਤਰੀ ਜੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਕਸ਼ਾ ਬੰਧਨ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ ਹੈ, ਇਹਦੀ ਕੀ ਮਹੱਤਤਾ ਹੈ ਅਤੇ ਇਹਦਾ ਜੋ ਮਹੂਰਤ ਹੈ ਉਹ ਕਿਹੜਾ ਟਾਈਮ ਦਾ ਹੈਗਾ। ਅਸੀਂ ਜੋ ਦਿਵਿਆਨਾਥ ਪੰਡਤ ਜੀ ਸ਼ਾਸਤਰੀ ਜੀ ਹੈ, ਉਹਨਾਂ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਪੰਡਤ ਜੀ, ਦੱਸੋ।
मंगलम भगवान विष्णु मंगलम गरुड़ध्वजा मंगलम पुंडरीकाक्ष मंगलायस्तनो हरि। रक्षाबंधन का पर्व नौ अगस्त, शनिवार, पूर्णिमा, श्रावणी नक्षत्र, सौभाग्य योग में प्रारंभ होगा, जो एक बजकर बावन मिनट से लेकर चार बजकर तैंतीस मिनट तक उत्तम, सर्वोत्तम समय माना गया है। परंतु पंजाब में प्रातः ही काल मान लिया जाता है, तो उस दिन प्रातः काल से लेकर भी उत्तम समय है। परंतु सर्वोत्तम भारतवर्ष में, संपूर्ण भारतवर्ष में रक्षाबंधन का पर्व का समय एक बावन से लेकर सोलह तैंतीस तक संपन्न होगा। रक्षाबंधन का पर्व क्यों मनाया जाता है? रक्षाबंधन का पर्व इसलिए मनाया जाता है कि हम एक किसी को रक्षित कर देते हैं, बांध देते हैं, तो एक दूसरा हमारे सहयोग में, सुख दुख में काम आता है। जिस प्रकार से द्रौपदी ने भगवान कृष्ण की अंगुली जब विच्छेद हो गई थी, रक्त धारा बहने लगी थी, तो अपने पल्लू से पल्लू को फाड़ के उसका सूत्र बना के बंधन कर दिया। उसी बंधन से ये रक्षाबंधन पर्व प्रारंभ हुआ और भगवान कृष्ण सदा द्रौपदी के सुख दुख में समाहित होते थे। मंत्र है, येन बद्धो बलिराजा दानवेंद्रो महाबल तेन त्वं बध्नामि रक्षे माचल माचल।
ਧੰਨਵਾਦ ਪੰਡਤ ਜੀ। ਜੋ ਵੀ ਇਹ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੇ ਰਹਿਣ। ਹੁਸ਼ਿਆਰਪੁਰ ਦੇ ਵਿੱਚ ਰੱਖੜੀ ਦੇ ਤਿਉਹਾਰ ਦੇ ਉੱਪਰ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ। ਭੈਣਾਂ ਆਪਣੇ ਭਰਾਵਾਂ ਵਾਸਤੇ ਖਰੀਦਦਾਰੀ ਕਰਦੇ ਹੋਏ ਲੰਬੀ ਲੰਬੀਆਂ ਲਾਈਨ ਲੱਗੀਆਂ ਹੋਈਆਂ। ਹੁਸ਼ਿਆਰਪੁਰ ਦੇ ਅੰਦਰ ਕਾਫੀ ਭੀੜ ਹੈ ਇਸ ਵੇਲੇ। ਹੁਸ਼ਿਆਰਪੁਰ ਦੇ ਅੰਦਰ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਰੱਖੜੀ ਦੇ ਤਿਉਹਾਰ ਦੇ ਮੌਕੇ ਦੇ ਉੱਪਰ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।